ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀਆਂ ਪਰੰਪਰਾਗਤ ਮਾਨਤਾਵਾਂ ਦੇ ਅਨੁਸਾਰ ਇੱਕ ਮਜ਼ਬੂਤ ਖੇਤਰੀ ਪਾਰਟੀ ਬਣਾਉਣ ਲਈ ਇੱਕ ਪੰਥਕ ਸਫਾ ਅੰਦਰ ਪੰਜਾਬ ਹਿਤੈਸ਼ੀਆਂ ਅੰਦਰ ਜਿਹੜੀ ਭਾਵਨਾ ਸੀ ਸਮੁੱਚੇ ਅਕਾਲੀਆਂ ਨੂੰ ਇਕਜੁੱਟ ਕਰਨ ਦੀ, ਉਹਦੇ ਅਨੁਸਾਰ ਇੱਕ ਹੁਕਮਨਾਮਾ ਸੁਣਾਇਆ ਸੀ, ਫਰਮਾਨ ਸੁਣਾਇਆ ਸੀ ਔਰ ਉਹਦੇ ਤਹਿਤ ਅਕਾਲੀਆਂ ਨੂੰ ਇਕੱਠੇ ਹੋ ਕੇ ਪੰਜਾਬ ਦੀ ਇੱਕ ਸ਼ਕਤੀਸ਼ਾਲੀ ਖੇਤਰੀ ਪਾਰਟੀ ਬਣਾਉਣ ਦਾ ਸੱਦਾ ਦਿੱਤਾ ਸੀ। ਉਹਦੇ 'ਚ ਅਸੀਂ ਯਤਨ ਕੀਤੇ, ਕੁਛ ਪਿੱਛੇ ਕਮੀਆਂ ਰਹੀਆਂ, ਸਿਰੇ ਨਾ ਚੜ੍ਹ ਸਕੀ, ਪਰ ਜਿਹੜੀ ਭਰਤੀ ਕਮੇਟੀ ਬਣਾਈ ਉਹਦੇ ਤਹਿਤ ਅਸੀਂ ਭਰਤੀ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਆਪਣੀ ਪਾਰਟੀ ਦਾ ਪ੍ਰਧਾਨ ਬਣਾਇਆ। ਪਰ ਸਾਡਾ ਯਤਨ ਉਦੋਂ ਵੀ ਸੀ, ਹੁਣ ਵੀ ਹੈ ਤੇ ਅੱਗੇ ਨੂੰ ਵੀ ਰਹੇਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਧ ਹੇਠ, ਸਰਪ੍ਰਸਤੀ ਹੇਠ ਪੰਜਾਬ ਨੂੰ ਇੱਕ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਖੇਤਰੀ ਪਾਰਟੀ ਦੇ ਤੌਰ ਤੇ ਬਣਾ ਕੇ ਦਈਏ, ਕਿਉਂਕਿ ਪੰਜਾਬ ਅੱਗੇ ਬਹੁਤ ਚੁਣੌਤੀਆਂ ਨੇ, ਸਮਾਜਿਕ ਖੇਤਰ 'ਚ, ਰਾਜਨੀਤਿਕ ਖੇਤਰ 'ਚ, ਧਾਰਮਿਕ ਖੇਤਰ 'ਚ, ਆਰਥਿਕ ਖੇਤਰ 'ਚ। ਅੱਜ ਪੰਜਾਬ ਵਿੱਚ ਜਿਹੜਾ ਗੁੰਡਾਗਰਦੀ ਦਾ ਦੌਰ ਚੱਲ ਰਿਹਾ, ਲਾਲੈਸਨੈਸ ਆ ਔਰ ਸਹਿਮ ਦਾ, ਭੈ ਦਾ, ਡਰ ਦਾ ਮਾਹੌਲ ਆ, ਕਤਲੋਗਾਰਤ, ਫਿਰੌਤੀਆਂ, ਡਕੈਤੀਆਂ ਦਾ ਦੌਰ ਆ, ਉਹਦੇ ਵਿੱਚੋਂ ਅਸੀਂ ਪੰਜਾਬ ਨੂੰ ਕੱਢਣਾ ਚਾਹੁੰਦੇ ਹਾਂ। ਔਰ ਪੰਜਾਬ ਆਰਥਿਕ ਤੌਰ 'ਤੇ ਬਹੁਤ ਪਛੜ ਗਿਆ, ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਪੰਜਾਬ ਨੂੰ ਮਤਲਬ ਕੇਂਦਰ ਤੋਂ ਲੈ ਲਓ, ਭਾਵੇਂ ਦਿੱਲੀ ਦੇ ਕੁਝ ਲੋਕ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਲੁੱਟਣ ਲੱਗੇ ਹੋਏ ਨੇ, ਬਰਬਾਦ ਕਰਨ ਲੱਗੇ ਨੇ। ਸੋ ਇਸ ਲਈ ਅਸੀਂ ਚਿੰਤਤ ਆ। ਸੋ ਉਹਦੇ ਵਿੱਚੋਂ ਸਾਡਾ ਯਤਨ ਆ ਕਿ ਇੱਕ ਮਜ਼ਬੂਤ ਖੇਤਰੀ ਪਾਰਟੀ ਦਈਏ, ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਜੋ ਰਵਾਇਤੀ ਅਕਾਲੀ ਦਲ ਆ ਉਹਦੇ 'ਤੇ ਰਵਾਇਤਾਂ ਅਨੁਸਾਰ, ਮਾਨਤਾਵਾਂ ਅਨੁਸਾਰ ਮਤਲਬ ਉਹ ਜਥੇਬੰਦੀ ਬਣਾਉਣਾ ਚਾਹੁੰਦੇ ਹਾਂ। ਸਾਡਾ ਉਹਦੇ ਲਈ ਯਤਨ ਆ, ਪਰ ਕਈ ਪਿੱਛੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਉਹਦੇ 'ਚ ਆਪਣਾ ਰਾਹ ਚੁਣਿਆ ਗਿਆ। ਸੋ ਸਾਡਾ ਹੁਣ ਵੀ ਇਹ ਹੋਏਗਾ ਕਿ ਜਿਹੜਾ ਦੋ ਤਰੀਕ ਦਾ, ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਹੁਕਮਨਾਮਾ, ਉਹਦੇ ਮੁਤਾਬਕ ਅਸੀਂ ਅਕਾਲੀਆਂ ਨੂੰ ਇਕੱਠੇ ਕਰ ਸਕੀਏ। ਪਰ ਨਾਲ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦੀਆਂ ਇਲੈਕਸ਼ਨ ਆਈਆਂ, ਹੁਣ ਕਾਰਪੋਰੇਸ਼ਨ ਕਮੇਟੀ ਦੀਆਂ ਇਲੈਕਸ਼ਨਾਂ ਸੀ, ਇੱਕ ਚੋਣ ਨਿਸ਼ਾਨ ਦੀ ਦਿੱਕਤ ਸਾਡੇ ਕੇਡਰ ਨੂੰ ਆ ਰਹੀ ਸੀ, ਸਾਨੂੰ ਆ ਰਹੀ ਸੀ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਇੱਕ ਖੇਤਰੀ ਪਾਰਟੀ ਦੇ ਤੌਰ 'ਤੇ ਰਜਿਸਟਰਡ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਂ ਹੇਠ ਬਣਾ ਸਕੀਏ, ਰਜਿਸਟਰ ਕਰਾ ਸਕੀਏ, ਇੱਕ ਸਿੰਬਲ 'ਤੇ ਚੋਣ ਲੜ ਸਕੀਏ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਣਾ ਕੇ ਖਿਲਰੀ ਹੋਈ ਅਕਾਲੀਆਂ ਦੀ ਸ਼ਕਤੀ ਨੂੰ, ਅੱਡੋ ਅੱਡ ਹੋਈ ਅਕਾਲੀਆਂ ਦੀ ਸ਼ਕਤੀ ਨੂੰ, ਪੰਥਕ ਸਭਾ ਅੰਦਰ ਜਿਹੜਾ ਵਖਰੇਵਾਂ ਪਿਆ ਉਹਨੂੰ ਪੰਥਕ ਰਹੁ ਰੀਤਾਂ ਤੇ ਮਾਨਤਾਵਾਂ ਅਨੁਸਾਰ ਜੋੜ ਸਕੀਏ, ਇਸ ਤਰ੍ਹਾਂ ਦਾ ਸਾਡਾ ਯਤਨ ਹੋਏਗਾ। ਸੋ ਅਸੀਂ ਹਾਲ ਦੀ ਘੜੀ ਇਹ ਇੱਕ ਲਿਖਤੀ ਤੌਰ 'ਤੇ ਅਰਜ਼ੀ ਦੇ ਕੇ ਮਤਲਬ ਸਰਦਾਰ ਸੁਖਬੀਰ ਸਿੰਘ ਸੰਧੂ ਜੋ ਮਾਨਯੋਗ ਮੈਂਬਰ ਨੇ ਉਹਨਾਂ ਨੂੰ ਅਸੀਂ ਇਹ ਜਿਹੜੀ ਹੈਗੀ ਆ ਐਪਲੀਕੇਸ਼ਨ ਦੇ ਕੇ ਆਏ ਆ, ਤਾਂ ਕਿ ਅਸੀਂ ਆਪਣੀ ਪਾਰਟੀ ਰਜਿਸਟਰ ਕਰ ਸਕੀਏ। ਕਮੇਟੀ ਦੀਆਂ ਚੋਣਾਂ, ਕਾਰਪੋਰੇਸ਼ਨ ਦੀਆਂ ਚੋਣਾਂ, ਅੱਗੇ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦੀਆਂ ਚੋਣਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਚੋਣਾਂ ਹੋਣ, ਭਾਵੇਂ ਅਸੈਂਬਲੀ, ਪਾਰਲੀਮੈਂਟ, ਉਹ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ, ਪਰਮਾਤਮਾ ਬਖਸ਼ਿਸ਼ ਕਰੇ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਅਨੁਸਾਰ ਹੀ ਮਤਲਬ ਇਕਜੁੱਟ ਹੋਵੇ, ਇੱਕ ਸੁਰ ਹੋਈਏ, ਸਿਰ ਜੋੜ ਕੇ ਅਸੀਂ ਪੰਜਾਬ ਨੂੰ ਕੁਛ ਸੇਧ ਦੇ ਸਕੀਏ, ਪੰਜਾਬ ਨੂੰ ਬਚਾ ਸਕੀਏ ਤੇ ਪੰਜਾਬ ਦੇ ਖਾਸ ਤੌਰ ਤੇ ਅਕਾਲੀ ਵਰਕਰਾਂ ਦਾ ਜਿਹੜਾ ਅਪਮਾਨ ਹੋ ਰਿਹਾ, ਨਿਰਾਦਰ ਹੋ ਰਿਹਾ, ਅਕਾਲੀ ਵਰਕਰਾਂ ਨੂੰ ਜਿਹੜੀ ਨਿਰਾਸ਼ਾ ਝੱਲਣੀ ਪੈ ਰਹੀ ਆ ਜਾਂ ਪੰਜਾਬ ਨੂੰ ਜਿਹੜਾ ਨੁਕਸਾਨ ਹੋ ਰਿਹਾ, ਉਹਨੂੰ ਬਚਾਉਣ ਲਈ ਅਸੀਂ ਮਜ਼ਬੂਤ ਪਾਰਟੀ ਬਣਾ ਸਕੀਏ, ਸਾਡਾ ਯਤਨ ਹੋਏਗਾ। ਤੇ ਉਹਦੇ ਲਈ ਅਸੀਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਂ ਤੇ ਮੰਗ ਕੀਤੀ ਹੈ ਰਜਿਸਟਰ ਕਰਾਉਣ ਲਈ, ਤੇ ਦੋ ਨਾਂ ਅਸੀਂ ਹੋਰ ਦਿੱਤੇ ਨੇ, ਸ਼੍ਰੋਮਣੀ ਅਕਾਲੀ ਦਲ ਸਰਬ ਹਿੰਦ ਤੇ ਸ਼੍ਰੋਮਣੀ ਅਕਾਲੀ ਦਲ, ਨਾ ਸੌਰੀ, ਸ਼੍ਰੋਮਣੀ ਅਕਾਲੀ ਦਲ ਸਰਬ ਹਿੰਦ ਤੇ ਇੱਕ ਅਕਾਲੀ ਦਲ ਦੇ ਤੌਰ ਤੇ, ਪਰ ਮੁੱਖ ਤੌਰ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਂ ਤੇ ਜਥੇਬੰਦੀ ਰਜਿਸਟਰ ਕਰਨ ਲਈ ਮੰਗ ਕੀਤੀ ਆ। ਸੋ
चंदूमाजरा जी,
ਚਿੰਨ੍ਹ ਕਿਆ ਹੋਏਗਾ?
ਹਾਂਜੀ, ਚਿੰਨ੍ਹ ਦੀ ਜਿਹੜੀ ਆ ਅਸੀਂ ਡਿਟੇਲ ਮੰਗੀ ਆ, ਆਪ ਕਾਪੀ ਲੈ ਕੇ ਆਏ ਅਸੀਂ ਸਾਰੇ ਜਿੰਨੇ ਵੀ ਸਿੰਬਲ ਇਹਨਾਂ ਨੇ ਆ, ਫ੍ਰੀ ਸਿੰਬਲ ਨੇ, ਤੇ ਅਸੀਂ ਆਪਣੀ ਮਰਜ਼ੀ ਦੇ ਸਿੰਬਲ ਦੀਆਂ ਗਾਈਡਲਾਈਨ ਜਿਹੜੀਆਂ ਨੇ ਉਹ ਤੋਂ ਪਾਰਟੀ ਦੀ ਜਿਹੜੀ ਹਾਈ ਪਾਵਰ ਕਮੇਟੀ ਹੈ ਸਾਡੀ, ਉਹ ਬੈਠ ਕੇ ਫੈਸਲਾ ਕਰੇਗੀ ਤੇ ਉਹ ਸਿੰਬਲ ਦਾ ਫੈਸਲਾ ਵੀ ਕਰੇਗੀ ਤੇ ਨਾਂ ਦਾ ਫੈਸਲਾ ਵੀ ਫਾਈਨਲ ਕਰਕੇ ਐਕਸੈਪਟ ਕਰਾਂਗੇ ਜਿਹੜਾ ਚੋਣ ਕਮਿਸ਼ਨ ਵੱਲੋਂ ਸਾਨੂੰ
ਚਿੰਨ੍ਹ ਤੁਸੀਂ ਕਿਹੜੇ ਕਿਹੜੇ?
कांग्रेस साहब, ये जो शिरोमणि अकाली दल पंजाब की आप रजिस्ट्रेशन की मांग कर रहे हो, इसको आ, करने के लिए और क्या मतलब दस्तावेज की जरूरत है?
ਕਰੇਗਾ।
क्या इस नाम से और कोई पार्टी रजिस्टर्ड है या ये नाम आपको लग रहा है कि मिल जाएगा?
ਦੇਖिए, ਜੋ ਪਹਿਲੇ ਕੋਈ ਹੋਰ ਪਾਰਟੀ ਕਿਸੇ ਨਾਂ ਤੇ ਰਜਿਸਟਰ ਹੋਵੇ, ਉਹ ਹੋਰ ਨਹੀਂ ਹੋ ਸਕਦੀ ਦੂਜੀ। ਸ਼੍ਰੋਮਣੀ ਅਕਾਲੀ ਦਲ ਪੰਜਾਬ ਨਾਂ ਦੀ ਕੋਈ ਜਥੇਬੰਦੀ ਸਾਡੇ ਖਿਆਲ ਦੇ ਵਿੱਚ ਹੈ ਨਹੀਂ। ਅਸੀਂ ਇਹਨਾਂ ਦਾ ਰਿਕਾਰਡ ਵੀ ਸਾਰਾ, ਭਾਰਤ ਦੇ ਮੁੱਖ ਚੋਣ ਕਮਿਸ਼ਨ ਦਾ ਸਾਰਾ ਰਿਕਾਰਡ ਫਰੋਲਿਆ, ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਨਾਂ ਦੀ ਕੋਈ ਜਥੇਬੰਦੀ ਨਹੀਂ। ਤੇ ਅਸੀਂ ਕੋਸ਼ਿਸ਼ ਮਤਲਬ ਸਾਡਾ ਇਸੇ ਕਰਕੇ ਜਿਹੜੀ ਪ੍ਰਾਇਓਰਟੀ ਆ, ਸਾਡੀ ਪ੍ਰਾਥਮਿਕਤਾ ਜਿਹੜੀ ਆ, ਉਹ ਇਸ ਨਾਂ ਨੂੰ ਦਿੱਤੀ ਗਈ ਆ। ਤੇ ਬਾਕੀ ਵੀ ਜਿਵੇਂ ਸਟੇਟ ਦਿੱਲੀ ਸਟੇਟ ਅਕਾਲੀ ਦਲ, ਰਾਜਸਥਾਨ ਸਟੇਟ ਅਕਾਲੀ ਦਲ, ਹਰਿਆਣਾ ਸਟੇਟ ਅਕਾਲੀ ਦਲ, ਮਹਾਰਾਸ਼ਟਰ ਸਟੇਟ ਅਕਾਲੀ ਦਲ, ਕੈਨੇਡਾ ਅਕਾਲੀ ਦਲ, ਅਮਰੀਕਾ ਅਕਾਲੀ ਦਲ, ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਥਾਵਾਂ ਤੇ ਬਣੇ ਹਨ। ਅੱਡ ਅੱਡ ਸਟੇਟਾਂ ਦੇ ਅਕਾਲੀ ਦਲ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਕੋਆਰਡੀਨੇਟ ਕਰ ਸਕਣਗੇ। ਇਸ ਤਰ੍ਹਾਂ ਦੀ ਵਿਵਸਥਾ ਵੀ ਅਸੀਂ ਆਉਣ ਵਾਲੇ ਸਮੇਂ 'ਚ ਬਣਾਵਾਂਗੇ, ਤਾਂ ਕਿ ਸਾਡਾ ਜਿਹੜਾ ਵਿਸ਼ਵ ਭਰ ਦੇ ਵਿੱਚ ਅਸੀਂ ਆਪਣੀ ਜਥੇਬੰਦੀ ਨੂੰ ਇੱਕ ਇੱਕ ਦੂਜੇ ਨੂੰ ਕੋਆਰਡੀਨੇਟ ਕਰ ਸਕੀਏ।
ਸਾਹਿਬ ਨੇ ਸਾਰੀ ਗੱਲ ਦੱਸ ਹੀ ਦਿੱਤੀ ਹੈ, ਬੜੇ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਇਹ ਭਰੋਸਾ ਵੀ ਦਿੱਤਾ ਗਿਆ ਵੀ ਉਹਨਾਂ ਨੇ ਸਾਨੂੰ ਸਾਰੇ ਜੋ ਗਾਈਡਲਾਈਨਸ ਨੇ ਤੇ ਜੋ ਕੁਝ ਡਾਕੂਮੈਂਟੇਸ਼ਨ ਅਧੂਰੀ ਹੈ ਜਾਂ ਪੂਰੀ ਕਰਨ ਵਾਲੀ ਹੈ, ਉਹਦੇ ਵਾਸਤੇ ਉਹਨਾਂ ਨੇ ਸਾਨੂੰ ਜਾਣਕਾਰੀ ਦੇ ਦਿੱਤੀ ਹੈ। ਤੋ ਅਸੀਂ ਉਮੀਦ ਕਰਦੇ ਹਾਂ ਵੀ ਆਉਂਦੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਅਸੀਂ ਪਾਰਟੀ ਜਿਹੜੀ ਹੈ ਰਜਿਸਟਰ ਕਰਾ ਲਾਂਗੇ ਤੇ ਫਿਰ ਜਿਹੜਾ ਉਸ ਤੋਂ ਬਾਅਦ ਪਾਰਟੀ ਦਾ ਏਜੰਡਾ ਤਿਆਰ ਕਰਕੇ, ਪਾਰਟੀ ਦਾ ਜੋ ਵਿਜ਼ਨ ਹੈ ਪੰਜਾਬ ਵਾਸਤੇ, ਉਹ ਤਿਆਰ ਕਰਕੇ ਅਸੀਂ ਲੋਕਾਂ ਦੇ ਵਿੱਚ ਆਵਾਂਗੇ।